ਹਾਂਜੀ, ਮੈਂ ਤੁਹਾਡਾ ਆਪਣਾ ਪੇਂਡੂ ਮੱਤ ਬਲੌਗ ਵਾਲਾ ਬਿੱਲਾ, ਸਾਡੇ ਨਾਲ Virat mahal ਜੀ ਉਰਫ ਕਿੱਕਰ ਸਿੰਘ।
ਹੈਲੋ, ਕੈਸੇ ਹੋ? ਕਿੱਦਾਂ ਹੋ ਪੇਂਡੂ ਮੱਤ ਵੇਖਣ ਵਾਲਿਓ? ਠੀਕ ਠਾਕ? ਵੀ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਬਿੱਲੇ ਦੇ ਬਲੌਗ ਦੇਖਦੇ ਰਿਹਾ ਕਰੋ। ਬਿੱਲਾ ਆਪਣੀ ਟੀਮ ਦਾ ਹੁਣ ਮੈਂਬਰ ਹੈ ਔਰ ਮਕਲਾਵੇ ਦੇ ਤੁਸੀਂ ਇਹਦੇ ਐਪੀਸੋਡ ਦੇਖੇ ਹੋਣਗੇ, ਅੱਗੇ ਵੀ ਹੁਣ ਇਹਦੇ ਕਰੈਕਟਰ ਪਾਉਣੇ ਆ।
ਕਹਿੰਦਾ ਗੱਲ ਆਏ ਆ
ਹੂੰ
ਵੀ ਲਿਆ ਹਜ਼ਾਰ ਰੁਪਇਆ, ਮੇਰਾ ਤੇਰੇ ਨਾਲ ਰਾਜੀ ਬੰਦਾ।
ਹਾਂ,
ਰਾਜੀ ਬੰਦਾ ਕਰ ਲੋ ਚਲੋ।
ਕੀ ਥਾਣਾ ਕਚਹਿਰੀਆਂ 'ਚ ਰੱਖਿਆ ਤੂੰ, ਰੁਪਿਆ ਹਜ਼ਾਰ ਦੇ ਮੈਨੂੰ, ਇੱਥੇ ਮੁੜ
ਹੂੰ,
ਬਹੁਤ ਆ ਇੰਨਾ ਹਨਾ।
ਇੰਨੇ ਇੱਥੇ ਮੁੜ ਜਾਂਦਾ ਮੈਂ
ਇੱਥੇ ਮੁੜ ਚੱਲਦੇ। ਉਹ ਬਾਈ ਵਰਗਾ ਦਾ ਕੈਮਰਾਮੈਨ ਆ ਇਹ, ਬਾਈ
ਆਪਣੇ ਬਈ ਅਮਰਜੀਤ ਨਾਲ ਦੇਖ ਲਈ ਤੂੰ।
ਦੇਖ ਲਓ, ਤੁਰੇ ਜਾਂਦੇ ਹੈਗੇ ਅਸੀਂ।
ਵਰਗੇ ਨੇ ਤੁਰੇ ਫਿਰਦੇ ਆ, ਤੁਰੇ ਜਾਂਦੇ। ਥਾਣੇ ਚੱਲੇ ਸੀ, ਥਾਣੇ।
ਹੂੰ
ਉਹ ਤਾਂ ਥਾਣੇ ਵਾਲਾ ਕੰਮ ਹੀ ਆ ਨਾ ਜਮਾ।
ਕਿਹੜਾ?
ਉਹ
ਹਾਂ, ਉਹਦੇ ਵਾਂਗੂ ਬਣਿਆ ਹੋਇਆ, ਜਿਵੇਂ ਪੁਰਾਣੀ ਨਹਿਰੀ ਥਾਣੇ ਜੇ ਨਹੀਂ ਹੁੰਦੇ ਸੀਗੇ, ਉਹਦੇ ਵਾਂਗੂ ਆ।
ਹੂੰ ਪਾਣੀ ਉਹ ਹੈ,
ਹੂੰ, ਆ ਤੁਰੇ ਜਾਂਦੇ ਆ ਗਰਮੀ 'ਚ ਅਸੀਂ।
ਤੇ ਕੁਰਸੀਆਂ ਕੁਰਸੀਆਂ ਵੀ ਹੈਗੀਆਂ।
ਪਤਾ ਨਹੀਂ ਕੀ ਕੁਛ ਹੋਣਾ ਯਾਰ।
ਆਹ ਬਾਈ ਨੂੰ ਤੁਸੀਂ ਜਾਣਦੇ ਹੋਵੋਗੇ, ਮੁਕਲਾਵਾ ਫਿਲਮ ਵਾਲਾ ਬਿੰਦਰ ਬਾਈ।
ਝੰਡਾ ਜਿਹੜਾ ਲੰਬੂ
ਕੀ ਹਾਲ ਹੈ ਜੀ? ਹੋਰ ਠੀਕ ਠਾਕ ਹੋ? ਬੜੀ ਗਰਮੀ ਹੈ, ਸੀਨ ਕਰਨੇ ਕਿਹੜਾ ਸੌਖੇ ਪਏ ਆ।
ਬਹੁਤ ਗਰਮੀ ਆ ਗਰਮ,
ਹੈਂ,
ਸਹੀ ਗੱਲ ਆ। ਹੁਣ ਮੁਕਲਾਵਾ ਦਾ ਸੀਨ ਕਰਕੇ ਆਏ ਆ,
ਆ ਧੁੱਪ ਇੰਨੀ ਆ, ਮੱਕੀ ਦੇ ਦਾਣਿਆਂ ਵਾਂਗੂ ਭੁੱਜੇ ਪਏ ਆ।
ਪੁੱਜੇ ਪਏ ਆ, ਸਹੀ ਗੱਲ ਆ। ਸਿਖਰ ਦੁਪਹਿਰਾ ਹੋਇਆ ਪਿਆ, ਲੋਕੀ ਘਰਾਂ ਸੁੱਤੇ ਪਏ ਤੁਰੇ ਫਿਰਦੇ ਆ।
ਇਹ ਸਾਡੀਆਂ ਨਾ ਛੋਲਿਆਂ ਦੀਆਂ ਖਿੱਲਾਂ ਬਣੀਆਂ ਪਈਆਂ, ਲੋਕ ਤਾਂ ਮੱਕੀ ਦੀਆਂ ਖਿੱਲਾਂ ਬਣਾਉਂਦੇ, ਛੋਲਿਆਂ ਦੇ ਦਾਣੇ ਵਰਗੀਆਂ ਫਿਰ ਭ- ਭੁੱਜ ਕੇ ਖਿੱਲਾਂ ਬਣੀਆਂ ਪਈਆਂ। ਹੋ
ਆ ਗਏ ਜੀ ਥਾਣੇ, ਬਾਈ ਦਾ ਰੌਲਾ ਨਿਬੇੜਨ ਆਏ ਆ।
ਹੋਰ ਯਾਰ ਰੌਲਾ ਪੈ ਗਿਆ ਐ ਖੁੰਡੇ।
ਦੇਖ ਦੇਖੇ ਖੁੰਡੇ ਚੱਕੇ ਬਾਈ ਵਰਗਿਆਂ ਕੋਲੇ,
ਇੱਧਰ ਆਓ ਤਿੰਨੇ ਨੇ ਖੁੰਡੇ, ਖੁੰਡੇ ਦਿਖਾਓ, ਖੁੰਡੇ ਖੁੰਡੇ ਦਿਖਾਓ ਵਲੌਗਸ।
ਖੁੰਡੇ ਦਿਖਾਓ ਆ ਉਹਦੇ।
ਆ ਲੈ ਬਈ, ਗੱਲ ਐ ਵੀ ਕਿੱਕਰ ਸਿੰਘ, ਬਿੱਕਰ ਸਿੰਘ ਤੇ ਸ਼ਿੱਕਰ ਸਿੰਘ।
ਮਿੰਦਰ ਬਿੰਦਰ ਸਿੰਦਰ। ਹੂੰ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਥਾਣਾ, ਜਿਹੜਾ ਬਾਈ ਵਰਗਾ ਰਾਜੀਨਾਮਾ ਕਰਾਉਣਾ। ਪਹੁੰਚ ਗਏ ਥਾਣੇ 'ਚ
ਹਾਂ, ਥਾਣੇ ਪਹੁੰਚ ਗਏ।
ਤੇ ਸਾਡੇ ਮੁਲਾਜ਼ਮ ਸਾਡੇ ਮੁਲਾਜ਼ਮ ਨਹੀਂ ਦਿੰਦੇ ਪਏ।
ਚਲੋ ਬਈ।
ਆ ਪਿੰਡ ਦੇ ਸੱਦੇ ਬਾਈ ਬੈਠੇ ਆ। ਸਤਿ ਸ਼੍ਰੀ ਅਕਾਲ ਜੀ।
ਕੋਈ ਨੀ, ਕੋਈ ਨੀ, ਕੋਈ ਨੀ, ਗਾਲਾਂ
ਹਾਂਜੀ ਹਾਂਜੀ। ਆਹ ਜਿਹੜੀ ਇਮਾਰਤ ਬਣੀ ਵੀ ਆ, ਉੱਨੀ ਸੌ ਅਠਵੰਜਾ ਵੇਲੇ ਦੀ ਬਣੀ ਵੀ ਆ, ਬਹੁਤ ਸੋਹਣੀ ਬਣੀ ਵੀ ਆ। ਹਜੇ ਵੀ ਦੇਖਭਾਲ ਕਰਦੇ ਆ ਇਹਦੀ ਪਿੰਡ ਦੇ ਬੰਦੇ। ਉਹ ਦੇਖੋ ਹੋਕਾ ਦੇਣ ਵਾਸਤੇ ਲਾਏ ਵੇ ਆ। ਤੇ ਪਿੰਡ ਚੋਂ ਪੂਲੀ ਵਿਖੇ ਪਿੰਡ ਦੇ ਛੱਪੜਾਂ ਦੀ ਚਾਰ ਦੀਵਾਰੀ ਪੱਕੀ ਕਰਾਉਂਦੇ ਗੁਆਂਢੀਆਂ ਨੂੰ।
ਆਹ ਦੇਖੋ ਪਿੰਡ ਦੇ ਲੋਕ, ਵਿੱਚ ਹੀ ਇਹਦੇ ਉਹ ਬਣਿਆ ਵਾ ਡਾਕਖਾਨਾ। ਤੇ please take off your shoe, shoe ਇਹਨਾਂ ਰੱਖਿਆ ਰੱਖਿਆ ਵਾ। ਉੱਨੀ ਸੌ ਅਠਾਨਵੇਂ ਵੇਲੇ ਦਾ ਬਣਿਆ ਵਾ ਇਹ। ਇੱਧਰ ਡਾਕਖਾਨਾ ਬਣਿਆ ਵਾ। ਆਪਣੇ ਸ਼ੂਟ ਵਾਲਾ ਵੇਖ ਰਹੇ ਹੋ, ਸ਼ੂਟ ਤੇ ਉੱਧਰ ਸ਼ੂਟ ਚੱਲੀ ਜਾਂਦਾ ਬਾਈ ਦਾ। ਖੇਡ ਬਣਾਈ ਹੋਈ ਆ। ਪਿੰਡ ਦੇ ਲੋਕ ਤਾਸ਼ ਖੇਡੀ ਜਾਂਦੇ ਇੱਥੇ ਬੈਠੇ। ਉਹ ਜਰਨੈਲ ਸਿੰਘ ਉੱਠ ਖੜਿਆ। ਹਾਂਜੀ ਦੋਸਤੋ, ਦੇਖੋ ਹੁਣ ਸੀਨ ਕਰਕੇ ਬਾਈ ਵਰਗੇ ਬੈਠੇ ਆ ਤੇ ਸੀਨ ਕੰਪਲੀਟ ਕਰਕੇ ਆਏ ਆ। ਤੇ
ਹਾਂ, ਇਹ ਰਹੂਗਾ। ਨਹੀਂ ਨਹੀਂ, ਰਹੂਗਾ, ਰਹਿਣਾ ਪਊਗਾ ਬਾਬਾ ਜੀ ਅੱਜ।
ਕੌਣ ਕੌਣ ਅੱਜ ਨਾਈਟ ਰੁਕਣਾ ਬਾਈ?
ਹਾਂ, ਸੀਨ ਨਾਈਟ ਸੀਨ ਨਾਈਟ।
ਠੀਕ ਆ, ਅੱਜ ਨਾਈਟ ਸ਼ੂਟ ਆ ਤੇ ਤਿਆਰੀ ਚੱਲ ਰਹੀ ਆ ਹੁਣ ਨਾਲ ਨਾਲ। ਤੇ ਤੁਹਾਨੂੰ ਲੋਕੇਸ਼ਨ ਦਿਖਾਉਂਦੇ ਅੰਦਰੋਂ, ਰੰਗ ਹੋ ਗਿਆ ਹੁਣ ਅੰਦਰੋਂ। ਬਾਈ ਵਰਗੇ ਬੈਠੇ ਆ, ਇੱਧਰ ਕੰਮ ਚੱਲੀ ਜਾਂਦਾ।
ਹਾਂ, ਲਿਆ। ਨਹੀਂ, ਇੱਕ ਲਿਆਓ ਜੀ।
ਲਓ ਜੀ, ਬੈਗ ਹੋ ਗਏ ਬਾਈ ਦਾ ਸ਼ਾਟ ਰੈਡੀ।
ਲਾਡੀ।
ਆ ਸਾਡੀ ਲੋਕੇਸ਼ਨ ਹੈ ਹੁਣ ਇੱਥੋਂ ਦੀ।
ਆਂਟੀ
ਤੇ ਹੁਣ ਬਾਈ ਵਰਗੇ ਸ਼ਾਟ ਕਰਨ ਲੱਗੇ ਆ ਤੇ ਆਹ ਸਾਰੀ ਟੀਮ, ਲਾਡੀ ਬਾਈ
ਅਬੇ ਮੈਂ ਹੱਥ ਕਤ ਲਾਈ ਹਾਂ। ਬੁਲਾ ਅੱਜ ਜਸਵਿੰਦਰ ਤੇ ਆਇਓ ਮਾੜੇ- ਆ ਰਾਜੇ। ਆਈ।
ਨਵਾਂ ਟੀਮ ਮੈਂਬਰ।
ਇੱਧਰ ਬੈਠਣ ਦੇ ਲੱਡੂ, ਤੂੰ ਇੱਧਰ ਆ ਮੇਰੇ ਕੋਲ। ਹੁਣ ਇਹ ਸਾਰੀ ਕਨਵਰਸੇਸ਼ਨ ਤੁਹਾਡੀ ਸਾਰਿਆਂ, ਆਂਟੀ ਫੋਨ ਛੱਡ ਦੋ ਮਿੰਟ, ਸੀਨ ਸਮਝਾਵਾਂਗੇ। ਰਣਜੀਤ ਕੌਰ ਨੂੰ ਬੁਲਾਓ ਨਾ। ਹਾਂ, ਉੱਧਰ
ਬਾਈ ਅਮਰਜੀਤ ਚੱਲੇ ਗੱਡੀ ਤੇ, ਮੁਲਾਜ਼ਮ ਜੀ ਬੈਠੇ ਆ ਸਾਡੇ। ਤੇ ਆ ਬਾਈ ਆਪਾਂ ਤੁਰ ਕੇ ਬਾਈ
ਆਪਾਂ ਤੁਰ ਕੇ ਆਏ ਸਾਰਿਆਂ ਨੇ ਬਈ, ਜਲਦੀ ਆ ਜਾਓ।
ਆਇਓ ਆਇਓ।
ਆ ਮਿੱਤਰੋ, ਹੁਣ ਸ਼ੂਟ ਚੱਲੀ ਜਾਂਦਾ ਇੱਧਰ ਸਾਈਡ ਤੇ। ਉਹ ਬਾਈ ਵਰਗੇ ਫਿਰਦੇ ਆ ਤੇ ਉਧਰ ਬਾਈ ਮੁੱਛਾਂ ਨੂੰ ਵੱਟਦੇ ਜਾਂਦਾ। ਹੋ ਗਿਆ ਸਟਾਰਟ ਬਾਈ?
ਬਾਈ ਡਾਇਲੋਗ ਇੱਥੇ ਸਟਾਰਟ ਕਰੇਗਾ ਤੂੰ
ਗਰਮ ਹੋ ਗਿਆ ਇਹਦਾ
ਗਰਮ ਹੋ ਗਿਆ ਫੋਨ?
ਐਂ ਕਰ, ਚਾਹ ਪੀ ਕੇ ਤੇ ਹੁਣ ਪਸ਼ੂਆਂ ਵਾਸਤੇ ਨੀਰਾ ਵੱਢ ਲਾ, ਫਿਰ
ਟੈਂਪਰੇਚਰ ਹਾਈ।
ਟੈਂਪਰੇਚਰ ਹਾਈ, ਗਰਮੀ ਬਹੁਤ ਆ।
ਕਵੇਲਾ ਹੋ ਜਾਊਗਾ। ਬਾਪੂ ਤੂੰ ਬੇਫਿਕਰ ਰਹਿ, ਮੈਂ ਤੂੰ ਇੱਥੇ ਕੀ ਕਰੇਗਾ। ਮੈਂ ਕਿ ਦੇਖੋ ਤੁਹਾਡੇ ਵਾਲਾ।
ਇੱਕ ਵਾਰੀ ਬਾਅਦ ਚੈੱਕ ਕਰ, ਬਾਅਦ ਚ ਦੁਬਾਰਾ ਸੀਨ ਨਹੀਂ ਹੋਣਾ। ਇੱਕ ਵਾਰੀ ਉਹ ਐਕਸ਼ਨ ਕਰਕੇ ਬਾਅਦ ਚੈੱਕ ਕਰ ਲਓ।
ਦੇਖੋ ਜੀ, ਵਿਊ ਦੇਖੋ ਤੁਸੀਂ ਇੱਥੋਂ ਦਾ, ਕਿੱਕਰਾਂ ਰੂੜੀਆਂ। ਪੁਰਾਣੀ ਫਿਲਮ ਵਾਲਾ ਸੀਨ ਹੋ ਗਿਆ ਹੁਣ। ਮੁੰਡੇ ਉਹ ਵੀ ਕਰਦੇ ਖੜੇ, ਦੇਖ ਲਿਆ ਮੁੱਛਾਂ ਨੂੰ ਵੱਟ। ਕਿੱਦਾਂ ਚੱਲਿਆ ਬਈ ਥਾਲ ਰੋਟੀ ਲੈ ਕੇ?
ਮੈਂ ਰੋਟੀ ਉਹ ਕਰਤੀ ਹੈ ਨਾ, ਅੱਡ ਕਰਤੀ।
ਅੱਡ ਕਰਤੀ।
ਆਹ ਦੇਖ ਲਓ ਜੀ, ਕਿੱਕਰ ਸਿੰਘ ਨੇ ਕਰਾਇਆ ਸੀ ਵਿਆਹ, ਠੀਕ ਹੈ? ਹੁਣ ਉਹ ਤੀਵੀਂ ਭੱਜ ਗਈ, ਹੁਣ ਆਪ ਰੋਟੀਆਂ ਪਕਾ ਕੇ ਆਪ ਖਾਂਦਾ ਹੈ। ਲੈ ਲੈ ਤੀਵੀਂ ਦੇ ਨਜ਼ਾਰੇ, ਇਹਨੂੰ ਪੁੱਛ।
ਭਜਾਈ ਐ, ਭਜਾਈ ਐ, ਉਂਗਲਾਂ ਲਾ ਲਾ ਕੇ ਭਜਾਈ ਐ ਇੱਧਰ।
ਹਾਂ, ਫਿਰ ਆਈ ਉਂਗਲਾਂ ਲੱਗਦੀਆਂ ਸਾਡੀਆਂ ਤਾਂ।
ਉਂਗਲਾਂ ਉਂਗਲਾਂ ਵੀ ਤੁਸੀਂ ਲਾਈਆਂ ਹੋਣਗੀਆਂ ਜੀ।
ਹਾਂ।
ਲੈ ਨਵੀਨ
ਤੇ ਦੱਸਿਓ ਕਿਹੜੀ ਕਿਹੜੀ ਫਿਲਮ 'ਚ ਕੰਮ ਕੀਤਾ ਬਈ ਆਪਾਂ?
ਨਸੀਬਪੁਰਾ, ਸਰਪੰਚੀ ਤੇ ਮਿਸ਼ਨ ਰਾਫਾ।
ਆ ਬੈਠੇ ਮਨਿੰਦਰ।
ਠੀਕ ਆ। ਕੋਈ ਆਪਦਾ ਪ੍ਰੋਜੈਕਟ?
ਚਾਹ ਪਿਆ।
ਅਹ ਮੇਰਾ ਪ੍ਰੋਜੈਕਟ ਹੈਗਾ ਰੱਬ ਰਾਖਾ,
ਚਾਹ ਵੇਖ ਬਣਦੀ ਹੈ।
ਠੀਕ ਆ।
ਰਾਈਟਿੰਗ ਡਾਇਰੈਕਸ਼ਨ ਉਹਦੀ ਮੇਰੀ ਹੈ।
ਠੀਕ ਆ। ਤੁਸੀਂ ਕਿੱਥੇ ਕਿੱਥੇ ਥੀਏਟਰ ਕਰਿਆ?
ਮੈਂ ਬਠਿੰਡੇ ਡੀਏਵੀ ਤੋਂ ਸਟਾਰਟ ਕਰਕੇ ਚੰਡੀਗੜ੍ਹ ਟੀਐਫਟੀ, ਪਰੰਪਰਾ, ਤੇ ਉਸ ਤੋਂ ਬਾਅਦ ਮੇਰਾ ਆਪਦਾ ਥੀਏਟਰ ਗਰੁੱਪ ਰਿਹਾ, ਆਰੰਭ ਥੀਏਟਰ ਗਰੁੱਪ, ਉਹ ਅੱਜ ਵੀ ਵਰਕਿੰਗ ਦੇ ਵਿੱਚ ਹੈਗਾ।
ਹਾਂਜੀ। ਠੀਕ ਆ। ਹਾਂਜੀ ਬਾਈ, ਤੁਸੀਂ ਕੀਤਾ ਥੀਏਟਰ ਜੀ?
ਹਾਂਜੀ।
ਹਾਂਜੀ। ਤੁਸੀਂ ਕਿੱਥੇ ਕਿੱਥੇ ਕੀਤਾ? ਬਠਿੰਡੇ ਕੀਤਾ?
ਮੈਂ, ਹਾਂਜੀ, ਨਹੀਂ, ਮੈਂ ਸਮਰਾਲਾ, ਅਕਸਰ ਰੰਗਮੰਚ ਸਮਰਾਲਾ, ਰਾਜਵਿੰਦਰ ਸਮਰਾਲਾ ਜੀ।
ਬਠਿੰਡੇ ਕੀਤਾ ਤੁਸੀਂ?
ਡੀ ਵਿੱਚ ਵੀ
ਮੈਂ ਡੀਏਵੀ ਗ੍ਰੈਜੂਏਸ਼ਨ ਕਰਨ ਆਇਆ ਸੀਗਾ ਜੀ।
ਕਿਹੜੇ ਸਾਲ?
ਮੈਂ ਦੋ ਹਜ਼ਾਰ ਸਤਾਰਾਂ ਅਠਾਰਾਂ।
ਔਰ ਅੱਜ ਕੱਲ੍ਹ ਗੰਗਾ ਨਗਰ ਕਰ ਰਿਹਾ।
ਠੀਕ ਆ। ਤੁਸੀਂ ਕੀਤਾ ਬਾਈ ਥੀਏਟਰ ਪਹਿਲਾਂ?
ਉਹ ਵੀ ਮੈਂ ਤਾਂ ਆ ਗਿਆ ਜੀ ਕਿਉਂਕਿ ਮੇਰੇ ਦਾਦਾ ਜੀ ਬਿਮਾਰ ਰਹਿਣ ਲੱਗੇ
ਆਪਾਂ ਨਵੇਂ ਆ ਵੀਰੇ।
ਨਵੀਂ ਆ।
ਸੀ, ਉਹ ਪਿੰਡ ਰਹਿੰਦੇ ਸੀ ਤੇ ਪਟਿਆਲੇ, ਤੇ ਡੈਡੀ ਕਹਿੰਦੇ ਵੀ ਤੂੰ
ਠੀਕ ਆ। ਅੱਜ ਤੁਹਾਨੂੰ ਕਰੈਕਟਰ ਮਿਲਣਾ।
ਨੜਿਨਵੇਂ ਤੋਂ ਦੋ ਹਜ਼ਾਰ ਅੱਠ ਤੱਕ ਮੇਰੇ ਕੋਲ ਸੀ ਡੀਏਵੀ ਕਾਲਜ।
ਓਕੇ, ਉਦੋਂ ਬਾਅਦ ਫਿਰ ਮੋਨੀ ਬਾਈ ਕੋਲ ਸੀ।
ਹਾਂ, ਮੋਨੀ ਨੂੰ ਮੈਂ ਹੀ ਲੈ ਕੇ ਆਇਆ।
ਹਾਂ।
ਮੋਨੀ ਉਦੋਂ ਪੜ੍ਹਦਾ ਹੁੰਦਾ ਸੀ, ਫਿਰ ਮੋਨੀ ਨੂੰ ਮੈਂ ਕਰਾਇਆ ਚਨਾ ਮਾੜੀ ਉਸ ਤੋਂ ਬਾਅਦ ਇਹ ਮੈਂ ਕੰਮ ਛੱਡਤਾ,
ਹਾਂਜੀ।
ਹਾਂਜੀ ਸਰ, ਤੁਸੀਂ ਕਿੱਥੇ ਕਿੱਥੇ ਕੀਤਾ
ਹਾਂ, ਮੋਨੀ ਬਾਈ
ਫਿਰ ਮੋਨੀ ਕਰਨ ਲੱਗ ਗਿਆ ਸੀਗਾ।
ਜੀ ਸ਼ੂਟ?
ਮੈਂ ਜੀ ਤਕਰੀਬਨ
ਮੇਰੇ ਕੋਲ ਰਜਿੰਦਰਾ ਹੁੰਦਾ ਸੀ,
ਸਪੀਕਰ ਚੱਲੀ ਜਾਂਦਾ।
ਲਵਪ੍ਰੀਤ ਘੁਮਾਣ,
ਡੀਏਵੀ ਮਾਲਵਾ
ਹਾਂਜੀ।
ਸੁਖ ਸਾਹਿਬ ਲਹਿਰਾ ਅਤੇ ਮਾਲਦਾਰ ਜਿਹਨੂੰ ਕਹਿੰਦੇ ਇੰਦਰ
ਔਰ ਡੀਏਵੀ। ਉੱਥੇ ਮੈਂ ਛੇ ਸਾਲ ਉੱਥੇ ਲਾਏ ਮੈਂ ਡੀਏਵੀ ਕਾਲਜ ਗਿੱਦੜਬਾਹਾ, ਉਹ ਪੰਜਾਬ ਯੂਨੀਵਰਸਿਟੀ ਲੱਗਦਾ।
ਹਾਂਜੀ ਹਾਂਜੀ।
ਤਰਨਾਟ।
ਕਰਨਾਟਕ, ਹਾਂ ਇਹ ਤਾਂ ਸੁਣਿਆ ਮੈਂ।
ਥੀਏਟਰ ਸਾਡੀ ਸੰਸਥਾ ਦਾ ਉਰੇ ਟੋਨੀ ਬਾਪੀ ਦਾ ਸੀਗਾ।
ਹਾਂਜੀ ਹਾਂਜੀ। ਅਤੇ ਮਹਾਰਾਜ
ਟੋਨੀ ਨਾਲ ਮੈਂ ਚੁਰਾਸੀ ਤੋਂ ਦੋ ਹਜ਼ਾਰ ਸੋਲਾਂ ਡੈਥ ਹੋਣ ਤੱਕ ਬੱਤੀ ਸਾਲ
ਬਾਲਿਆਂ ਵਾਲੀ ਚਰਨਾ।
ਹਾਂ ਜਾਣਦਾ, ਚਰਨਾ ਚਰਨਾ ਵਾਲੇ ਵਾਲੀ।
ਇਹਨਾਂ ਦੇ ਨਾਲ।
ਹਾਂਜੀ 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 ਹਾਂਜੀ।
ਹਾਂ, ਉਹਨੂੰ ਵੀ ਜਾਣਦਾ ਜੀ ਮੈਂ।
ਥੀਏਟਰ ਕੋਈ ਕੀ
ਅਤੇ
ਤੇ ਹੋਰ ਵੀ ਸੀ ਇੱਕ ਮੁੰਡਾ ਜਿਹਾ, ਉਹਦੇ ਨਾਲ ਤਾਂ
ਕਰਦਾ ਉਹ?
ਹਾਂਜੀ।
ਨਹੀਂ ਕਰਿਆ ਫਿਰ?
ਨਹੀਂ ਜੀ, ਦੂਜੀ ਨਹੀਂ, ਇੱਥੇ ਮੈਂ
ਵਿਰਾਟ ਬਾਈ ਨਾਲ ਪਹਿਲੀ ਵਾਰ ਹੈ ਜੀ?
ਕੁਝ ਨਹੀਂ ਕਰਨਾ ਉਹਨੇ, ਉਹਦੀਆਂ ਪੁਰਾਣੀਆਂ ਨਾ
ਪਹਿਲਾਂ ਚਾਰ ਪੰਜ ਕਰਕੇ ਗਿਆ।
ਠੀਕ ਆ।
ਤੀਹ ਸਾਲ ਤੋਂ ਚੱਲਦੀਆਂ।
ਇਹ ਭਾਈ ਸਾਹਿਬ ਮਿਲੇ ਨੇ ਮੈਨੂੰ ਪਹਿਲੀ ਵਾਰ, ਇਹ ਬੇਟੀ ਦੀ ਜਿਹੜੇ ਨਾ, ਜਿਹੜੇ ਇੱਥੋਂ ਗਏ ਨੇ ਉਹ ਭਾਈ ਸਾਹਿਬ।
ਠੀਕ। ਉਹ ਸਾਹਮਣੇ ਬੈਠੇ ਜੀ? ਅੱਛਾ ਅੱਛਾ, ਵਿਰਾਟ ਬਾਈ,
ਬਿਨਾਂ ਨਾਟਕ ਸੀਗੇ।
ਹਾਂ, ਅਤੇ ਉਹ ਇੱਥੇ ਮੈਂ ਚਾਰ ਪੰਜ ਵਾਰੀ ਸ਼ੂਟ ਕਰਕੇ ਗਿਆ ਪਹਿਲਾਂ।
ਠੀਕ ਆ ਫਿਰ। ਠੀਕ ਆ ਜੀ।
ਮਤਲਬ ਤਕਰੀਬਨ ਮੈਂ ਘੱਟੋ ਘੱਟ ਵੀਹ ਪੱਚੀ ਕੰਮ ਕਰਿਆ।
ਉਹ ਜਿਹੜਾ ਕੋਠੇ ਦੇ ਉੱਪਰ ਚੱਕੀ ਪਈ ਹੈ ਨਾ, ਉਹ ਸਕ੍ਰਿਪਟ ਐਡਾ ਰਜਿਸਟਰ ਹੈ, ਉਹ ਮੇਰੇ ਕੋਲ ਪਿਆ ਇੱਕ।
ਠੀਕ ਹੈ, ਪੰਜਾਬੀ ਫਿਲਮ 'ਚ ਵੀ?
ਫਿਲਮ 'ਚ ਇੱਕ ਵਾਰੀ ਗਏ ਹਾਂ ਅਸੀਂ ਇੱਥੇ ਮਾਣਕ ਦੇ ਪਿੰਡ।
ਇੱਕ ਹੋਰ ਹੈਗਾ ਉਹਦਾ, ਉਹ ਜਿਹੜੀ ਗਾਥਾ ਕੋ ਉਹਦੇ
ਮਾਣਕ।
ਹਾਂ, ਇਹ ਭੈਣ ਜੀ ਵੀ ਮੇਰੇ ਨਾਲ ਹੀ ਨੇ, ਇਸ ਘਰ ਵਾਲੇ ਨੇ ਜਿਹੜੇ।
ਪਿਆ ਸੁਣਿਆ ਆਪਣੇ।
ਹਾਂਜੀ ਹਾਂਜੀ।
ਹਾਂ, ਮਤਲਬ
ਠੀਕ
ਉਹਨੂੰ ਘੱਟੋ ਘੱਟ ਉਹਨੂੰ ਉਹ ਕਹਿਣਾ ਨਹੀਂ ਕਿਤੇ ਮੇਰੇ ਨਾਲ ਲੜਾ ਦੇ, ਮੇਰੇ ਨਾਲ ਹੀ ਹੈ।
ਸ਼ੂਟ ਕਰਿਆ ਸੀਗੇ, ਉਸ ਤੋਂ ਬਾਅਦ ਕੋਈ ਉਹਨਾਂ ਨੇ ਨਾ ਤਾਂ ਸੱਦਿਆ ਹੀ ਹੈ ਨਾ ਕੋਈ।
ਠੀਕ।
ਘੱਟੋ ਘੱਟ ਅੱਠ ਨੌ ਸਾਲ ਹੋ ਗਏ ਉਹਨੂੰ।
ਬਹੁਤ ਵਧੀਆ ਸੀਗੇ ਬੰਦੇ ਉਹ।
ਪਹਿਲਾਂ ਮੈਨੂੰ ਕਹਿੰਦਾ ਰਿਹਾ,
ਐਕਸਪੀਰੀਅੰਸ ਮਤਲਬ ਪੱਚੀ ਛੱਬੀ ਸਾਲ ਦਾ ਐਕਸਪੀਰੀਅੰਸ,
ਹੈਂ ਜੀ?
ਫਿਰ ਮੈਂ ਕਿਹਾ ਯਾਰ ਵੀ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ,
ਪੱਚੀ ਛੱਬੀ ਸਾਲ ਦਾ ਐਕਸਪੀਰੀਅੰਸ ਆ ਤੁਹਾਨੂੰ ਥੀਏਟਰ ਕਰਦੇ।
ਨਹੀਂ ਜੀ, ਤਕਰੀਬਨ ਮੈਨੂੰ ਚਾਰ ਸਾਲ ਦੇ ਲਗਭਗ ਹੋ ਗਏ।
ਮੇਰਾ ਕਦੇ ਇੱਕ ਲੱਖ ਇੱਥੇ ਇੱਕ ਉੱਥੇ ਹੋਊਗਾ, ਠੀਕ ਹੈ।
ਥੀਏਟਰ ਦਾ ਆਹ ਫਿਲਮ
ਫਿਰ ਉਹ ਕੇਬਲ ਬੰਸਲ ਸੀ ਮੁੰਡਾ,
ਹਾਂਜੀ
ਨਾਟਕ ਕਰਦਿਆਂ
ਉਹਨੂੰ ਲਾਇਆ।
ਹਾਂਜੀ ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਗਿਆ ਲੱਖਾ ਲਹਿਰੀ ਕੋਲੇ,
ਬਹੁਤ ਵਧੀਆ ਲੱਗਿਆ ਤੁਹਾਨੂੰ।
ਹਾਂਜੀ, ਧੰਨਵਾਦ ਜੀ।
ਲੱਖੇ ਤੋਂ ਕਰਵਾ ਕੇ ਲਿਆਇਆ।
ਸ਼ੂਟ ਹੁਣ ਸਟਾਰਟ ਹੋ ਗਿਆ। ਬਾਈ ਅੱਗੇ ਦੇ ਘਰੇ ਆਇਆ ਦਾ ਸੀਨ ਹੋਊਗਾ ਹੁਣ, ਤੇ ਇੱਧਰ ਆਪਣਾ ਕੈਮਰਾਮੈਨ ਸਾਰੇ ਰੈਡੀ, ਸਾਰੇ ਰੈਡੀ, ਠੀਕ ਹੈ। ਤੇ ਬਾਈ ਨੂੰ ਪੁਲਿਸ ਚੱਕ ਕੇ ਲੈ ਗਈ ਸੀ, ਤੇ ਹੁਣ ਘਰੇ ਆਇਆ ਬਾਈ, ਪੁਲਿਸ ਛੱਡ ਕੇ ਗਈ ਆ। ਪੇਂਟ ਵਾਲਾ ਆ ਗਿਆ ਬਾਈ, ਪੇਂਟ ਦਾ ਕੰਮ ਵੀ ਚੱਲੀ ਜਾਂਦਾ ਨਾ ਘਰ ਦੇ ਵਿੱਚ। ਪੇਂਟ ਦਾ ਹੋਈ ਜਾਂਦਾ। ਗੁੰਡਾ ਹੀ ਲੱਗਦਾ ਬਾਈ ਦਾ ਪੂਰਾ ਆਉਂਦਾ ਪੁਰਾਣੀਆਂ ਫਿਲਮਾਂ ਵਾਲਾ।
ਕਾਹਦੀ ਚਾਬੀ?
ਮੋਟਰਸਾਈਕਲ ਦੀ ਚਾਬੀ, ਮੋਟਰਸਾਈਕਲ ਦੀ ਪਲਸਰ ਦੀ।
ਉਹ ਵਿੱਚ ਹੀ ਹੈ ਚਾਬੀ ਤਾਂ, ਉਹ ਬਾਈਕ ਦੇ ਵਿੱਚ ਸੀ ਨਾ ਚਾਬੀ।
ਲੱਭ ਗਈ।
ਕਿਹਦੀ ਹੈ ਇਹ? ਅੱਛਾ, ਤੁਹਾਡਾ ਹੀ ਸੀ।
ਹਾਂ ਤੇ ਬਾਈ।
ਕਿੱਧਰ ਚੱਲੇ ਬਾਈ?
ਦੱਸਣਗੇ ਬਾਈ।
ਦੱਸਣਗੇ ਹਜੇ? ਦੱਸੋ ਬਾਈ, ਹਜੇ ਤਾਂ ਦੱਸਣਗੇ। ਚਲੋ ਬਾਈ ਵਰਗਾ ਸੀਨ।
ਮੇਰਾ ਬੈਗ।
ਕਰਿਆ ਸੀਨ ਬਾਈ?
ਹਾਂ ਬਾਈ, ਸੀਨ ਹੋ ਗਏ ਆਪਣੇ, ਵਧੀਆ ਰਿਹਾ।
ਕਿਵੇਂ ਰਿਹਾ ਫਿਰ ਸੀਨ?
ਬੁਰਾ ਹਾਲ ਹੋਇਆ ਪਿਆ, ਕੁਛ ਨਹੀਂ ਪਤਾ ਲੱਗਦਾ, ਸੁੰਨ ਹੋਏ ਪਏ ਆ।
ਬਸ ਹੁਣ ਤਾਂ ਜਾਣ ਦੀਆਂ ਤਿਆਰੀਆਂ ਚ ਆ, ਬਸ ਚੇਂਜ ਕਰਾਂਗੇ।
ਮੁੜਕਾ ਪੱਕ ਤੱਕ ਆਇਆ ਪਿਆ।
ਹਾਂ ਹਾਂ, ਮੁੜਕਾ ਆ ਗਿਆ ਬਾਈ।
ਮੁੜਕਾ ਕਾ ਹੋੜਾ ਗਿਆ ਬਈ ਯਾਰ, ਬੁਰਾ ਹਾਲ ਹੋ ਗਿਆ।
ਤੂੰ ਬਾਈ ਮੂੰਹ ਜਿਹਾ ਸਿੱਟੀ ਬੈਠਾ, ਬਾਲ ਐ ਕਿਤੇ।
ਮੂੰਹ ਵੀ ਤੇਰੇ ਸਿੱਟਣਾ ਹੀ ਆ ਮੁਲਾਜ਼ਮ, ਪੁਲਿਸ ਮੁਲਾਜ਼ਮ।
ਥੱਕ ਗਏ ਭਾਊ।
ਹਾਂ,
ਥੱਕ ਗਿਆ?
ਹੋਰ।
ਠੀਕ ਆ। ਆ ਆਪਣਾ ਮੁਲਾਜ਼ਮ ਬਾਈ ਸੀ ਜਿਹੜਾ ਆਪਦੀ ਡਿਊਟੀ ਕਰ ਗਿਆ।
ਹੁਣ ਤਾਂ ਗੰਗਾ ਨਗਰ ਵਾਲੀ ਬੱਸ ਫੜਦੇ ਆ।
ਜਾਣ ਦੀ ਤਿਆਰੀ ਕਰਦੇ ਆ ਬਈ ਹੁਣ ਤਾਂ ਯਾਰ, ਬਾਹਲੀ ਗਰਮੀ ਸੀ ਅੱਜ ਤਾਂ।
ਠੀਕ ਆ, ਤੂੰ ਤਾਂ ਇੱਥੇ ਹੀ ਆ, ਤੂੰ ਤਾਂ ਇੱਥੇ ਹੀ ਆ, ਤੂੰ ਤਾਂ ਜਾ ਇੱਥੇ ਹੀ ਆ ਰਾਤ ਨੂੰ।
ਨਾ ਨਾ, ਮੈਂ ਜਾਣਾ, ਮੈਂ ਜਾਣਾ ਗਾ।
ਮੈਂ ਜਾਣਾ, ਮੈਂ ਜਾਣਾ।
ਚਾਰ ਚਾਲੀ ਹੋ ਗਏ। ਚੱਲ ਬਸ, ਆ ਦੇਖੋ ਮੇਰੀ ਮਾਤਾ ਜੀ ਕਹਿੰਦੀ ਚਾਰ ਚਾਲੀ ਹੋ ਗਏ, ਅਸੀਂ ਜਾਣਾ ਨਾ ਹੁਣ।
ਚੱਲੇ ਤੁਸੀਂ? ਠੀਕ ਆ, ਚੱਲੇ ਮਾਤਾ ਤੁਸੀਂ? ਚੱਲੇ ਤੁਸੀਂ?
ਜਾਣਾ ਤਾਂ ਹੈਗਾ ਸੀ, ਹਜੇ ਤਾਂ ਕਿੱਥੇ, ਹਜੇ ਤਾਂ ਸੀਨ ਪਏ ਨੇ।
ਠੀਕ ਆ।
ਤਾਂ ਦੇਖਾਂਗੇ, ਗਈ ਟ੍ਰੇਨ ਤਾਂ ਦੂਜੀ ਮੋੜ ਤੇ ਦੇਖਾਂਗੇ।
ਨਾਲੇ ਕਹਿੰਦੇ ਨਾਈਟ ਸ਼ੋਟ ਅੱਜ ਹੋਗਾ ਸ਼ੂਟ ਆਪਣਾ।
ਹਾਂ,
ਇੱਥੇ ਆ ਤੂੰ?
ਹਜੇ ਤਾਂ ਆਪਣੇ ਸੀਨ ਹੈ।
ਹੋਰ ਬਾਈ ਤੂੰ ਹੈਗਾ ਇੱਥੇ ਹੀ ਆ ਫਿਰ ਅੱਜ?
ਇੱਥੇ ਆ ਫਿਲਹਾਲ ਤਾਂ।
ਠੀਕ ਆ।
ਉਹ ਦੇਖ ਲੈ ਯਾਰ, ਬੰਦਾ ਜੰਮੇ ਆਸਾਨ ਫਰਾਮੋਸ਼ ਆ। ਹੁਣ ਉਹ ਥਾਣੇ ਚੋਂ ਕਢਾ ਕੇ ਲਿਆਏ ਆ, ਛੁਡਾ ਕੇ ਲਿਆਏ ਆ, ਇੰਨੀਆਂ ਮਿੰਨਤਾਂ ਤਰਲੇ ਕੀਤੇ ਉਹਦੇ ਪਿੱਛੇ, ਤੇ ਆ ਦੇਖ ਲੈ ਸਾਡੇ ਸਾਹਮਣੇ ਪਾਣੀ ਦਾ ਗਲਾਸ ਸੁੱਟ ਕੇ ਗਿਆ।
ਪਾਣੀ ਦਾ ਗਲਾਸ ਸੁੱਟ ਕੇ ਵਗ ਗਿਆ।
ਜੰਮੇ ਆਸਾਨ ਨਹੀਂ ਮੰਨਦਾ ਕਿਸੇ ਦਾ ਉਹ ਬੰਦਾ।
ਪਰ ਵੀਡੀਓ ਦੱਸ ਦੇ ਕਿਹੜੀ ਵੀਡੀਓ 'ਚ ਦੇਖ ਲੈਣ ਪਾਣੀ ਦਾ ਗਲਾਸ ਸੁੱਟ ਕੇ ਗਿਆ।
ਮੁਕਲਾਵਾ ਚ।
ਮਕਲਾਵਾ 'ਚ, ਠੀਕ ਆ ਬਾਈ। ਦੇਖਿਓ ਚੰਗਾ ਮਕਲਾਵਾ 'ਚ ਬਾਈ ਦਾ ਸੀਨ, ਫਿਰ ਬਰਕ ਨਾਲ ਬੋਲੂ ਬਾਈ ਪੂਰਾ। ਬਹੁਤ ਮਿਹਨਤ ਲੱਗਦੀ ਬਾਈ ਵੀਡੀਓ ਬਣਾਉਣ ਤੇ। ਦੇਖ ਧੁੱਪੇ ਬੈਠੇ ਹੈਗੇ ਤੇ ਬਾਈ ਇਕੱਲੇ ਇਕੱਲੇ ਨੂੰ ਸਮਝਾਈ ਜਾਂਦਾ। ਕਈ ਵਾਰ ਕੱਟਣਾ ਪੈ ਜਾਂਦਾ ਰੋਲ ਕੱਟਣਾ, ਕਈ ਡਾਇਲੋਗ ਆ ਜਾਂਦੇ, ਕਈ ਹਾਸੀ ਆ ਜਾਂਦੀ ਹੈ, ਕਈ ਵਾਰ ਕੁਛ ਹੋਰ ਨਹੀਂ ਹੋ ਜਾਂਦਾ ਤੇ ਬਹੁਤ ਮਿਹਨਤ ਲੱਗਦੀ ਹੈ ਬਣਾਉਣ 'ਤੇ। ਹੁਣ ਆਪਾਂ ਚੱਲੇ ਹਾਂ ਨਵੀਂ ਲੋਕੇਸ਼ਨ 'ਤੇ। ਤਿਆਰ ਬਿਆਰ ਆ ਬਾਈ ਵਰਗੇ ਸਾਰੇ, ਰੈਡੀ ਆ ਕੁੜਤੇ ਚਾਦਰੇ ਪਾ ਕੇ।
ਜਮਾ ਰੈਡੀ ਹੈ ਜੀ।
ਇੱਧਰ ਵਿਚੋਲਾ ਸਾਹਿਬ ਤਿਆਰ ਆ ਸਾਰੇ ਨਵੀਂ ਲੋਕੇਸ਼ਨ ਤੇ ਜੀ। ਬਿਠਾ ਲਓ ਇੱਕ ਦੋ ਦੋ ਜਣੇ ਕਰਕੇ ਸਾਰੇ। ਸੀਟ ਤੱਤੀ ਹੋ ਗਈ, ਕੱਢਤਾ ਤੁਹਾਨੂੰ। ਤੂੰ ਕਹਿੰਦਾ ਸੀ ਬਾਹਰ ਨਹੀਂ ਜਾਣ ਦੇ, ਲੈ ਕੱਢਤਾ।
ਨਾ ਨਾ,
ਪੰਡ ਚੱਕ ਸਿਰ ਤੇ। ਹੁਣ ਅੱਜ ਕੋਈ ਵਿਚਾਰ ਨਹੀਂ ਰੱਖਿਆ ਤੁਸੀਂ?
ਅੱਜ ਵਿਚਾਰ ਗਰਮੀ ਵਾਲੀ ਆ, ਵਿਚਾਰ ਆ ਨਹੀਂ ਰਹੇ ਅੱਜ, ਔੜ ਨਹੀਂ ਰਹੇ ਵਿਚਾਰ।
ਇਹ ਗਰਮੀ ਵਾਲੇ ਵਿਚਾਰ ਰੱਖੇ ਨਹੀਂ ਜਾ ਰਹੇ। ਹਮ, ਚਲੋ ਬਈ ਚਲੋ। ਤੂੰ ਤਾਂ ਮੇਰੇ ਨਾਲ ਆ ਜੀ ਸਣੀ, ਤੂੰ ਜਾਣਾ? ਤੂੰ ਜਾਣਾ ਮੇਰੇ ਨਾਲ ਆ ਜੀ।
ਨਾ, ਹਮ ਇਧਰ ਹੈ,
ਤੂੰ ਇੱਥੇ ਆ? ਠੀਕ ਆ। ਉਧਰ ਹੁਣ ਕਿਹੜੀ ਜਗ੍ਹਾ ਜਾਣਾ?
ਹਮਾਰੀ ਮਕਲਾਵਾ ਫੈਮਿਲੀ ਇਧਰ ਹੈ,
ਠੀਕ ਆ। ਮੈਂ ਉਧਰ ਜਾਣਾ ਕਿ ਜਾਣਾ ਨਹੀਂ? ਮੈਂ ਤਾਂ ਪੁੱਛਿਆ ਹੀ ਨਹੀਂ ਬਾਈ ਨੂੰ।
ਇਨਕੀ ਕਿੱਕਰ ਫੈਮਿਲੀ ਉਧਰ ਹੈ, ਹਮਾਰੀ ਮਨਿੰਦਰ ਫੈਮਿਲੀ ਹੈ।
ਕਿੱਕਰ
ਉਹ ਜਾਣਾ ਹੈ, ਮੈਂ ਵੀ ਜਾਣਾ ਹੈ।
ਹਾਂ,
ਮੈਂ ਤਾਂ ਪੁੱਛਿਆ ਨਹੀਂ ਮੈਂ ਜਾਣਾ ਕਿ ਜਾਣਾ ਨਹੀਂ।
ਕਿੱਕਰ ਸਿੰਘ ਕਿੱਥੇ ਹੈਗਾ?
ਕਿੱਕਰ ਸਿੰਘ ਇੱਧਰ ਆ, ਇੱਧਰ।
ਤੇ ਫਿਰ ਤੂੰ ਕਿੱਥੇ ਰਹੇਗਾ? ਹੈਂ, ਤੂੰ ਕੀ ਉਹਨਾਂ ਦਾ ਤੂੰ ਉਹਨਾਂ ਦਾ ਉਹਨਾਂ ਦਾ ਪੀਏ ਆ, ਪਰਸਨਲ ਅਸਿਸਟੈਂਟ।
ਮੈਂ ਕੁਛ ਨਹੀਂ, ਮੈਂ ਫਿਰ ਬਲੌਗਰ ਆ। ਆਪਾਂ ਇੱਥੇ ਰਹਿਣਾ।
ਤੁਸੀਂ
ਚੱਲ ਮੈਂ ਨਾ ਛੱਡਿਆ ਆਉਂਦਾ ਫਿਰ ਇਹਨਾਂ ਨੂੰ।
ਹਾਂਜੀ, ਚੱਲੀਏ।
ਚਲੋ ਜੀ ਚਲੋ, ਰੈਡੀ ਹੋ?
ਓਕੇ ਜੀ, ਓਕੇ, ਰੈਡੀ ਆ।
ਓਕੇ, ਬਿਠਾ ਲਓ ਇੱਕ ਕਰਕੇ, ਦੋ ਦੋ ਚ ਕਰਕੇ। ਕੌਣ ਕੌਣ ਆਉਂਦਾ? ਬਾ ਹੈ ਬੰਦੇ ਪੂਰੀ ਆ ਫਿਰ ਤੁਸੀਂ।